ਨਗਰ ਕੌਂਸਲ ਪ੍ਰਧਾਨ ਸੁਜਾਤਾ ਚਾਵਲਾ ਅਤੇ MC Varinderpal Singh ਤੇ ਉਹਨਾਂ ਦੇ ਸਾਥੀ ਪੰਕਜ ਵੱਲੋਂ ਕੀਤਾ ਗਿਆ ਫਾਇਰ ਦਫ਼ਤਰ ਦਾ ਅਚਨਚੇਤ ਦੌਰਾ।
ਜਿਹੜੀ 12 ਵਜੇ ਤੋਂ ਡਿਊਟੀ ਚੇਂਜ ਹੋਣੀ ਸੀ ਅੱਜ?
ਹਾਂਜੀ, ਚੇਂਜ ਹੋ ਗਈ।
ਹਾਂ, ਉਹ ਰਜਿਸਟਰ ਦਿਖਾਇਓ, ਸਾਰੇ ਹਾਜ਼ਰ ਨੇ?
ਹਾਂਜੀ।
ਇਹ ਕੌਣ, ਪ੍ਰਵੀਨ? ਆਓ ਡਰਾਈਵਰ ਸਾਹਿਬ, ਠੀਕ ਠਾਕ ਹੋ? ਸਤਿ ਸ਼੍ਰੀ ਅਕਾਲ ਭਾਜੀ, ਠੀਕ ਠਾਕ ਹੋ? ਕੌਣ ਕੌਣ ਹੈ ਡਿਊਟੀ ਤੇ ਅੱਜ? ਹੈਂ?
ਦਫ਼ਤਰ 'ਚ ਚਲੋ।
ਕੌਣ ਕੌਣ ਅੱਜ ਹਾਜ਼ਰ? ਤਿੰਨੇ ਹੀ ਹੋ? ਉਹ ਕਿੱਥੇ ਹੈ? ਅੱਛਾ, ਹਾਂਜੀ, ਕੀ ਹਾਲ ਆ? ਆਜੋ, ਆਫਿਸ ਚ ਆਜੋ।
ਉਹ ਲੌਕ ਲੱਗਿਆ ਜੀ।
ਕੋਈ ਗੱਲ ਨਹੀਂ, ਇੱਥੇ ਹੀ ਰੱਖ ਲਓ।
ਨਾ, ਆਜੋ ਜੀ, ਆਜੋ, ਕੋਈ ਨਹੀਂ।
ਨਾ ਨਾ, ਇੱਥੇ ਹੀ ਰੱਖ ਲੈ, ਬਾਹਰ ਹੀ ਰੱਖ ਲੈ।
ਇਹ ਕਿਹਦੀ ਨਿਗਰਾਨੀ 'ਚ ਹੁੰਦਾ ਹੈ ਰਜਿਸਟਰ?
ਇਹ ਉਰੀ ਸਾਡੇ ਕੋਲ ਹੀ ਹੁੰਦਾ ਜੀ, ਫਾਇਰ ਅਫਸਰ ਦੇ ਸਾਈਨ ਹੁੰਦੇ।
ਸਤਿ ਸ਼੍ਰੀ ਅਕਾਲ ਦੋਸਤੋ, ਇਸ ਟਾਈਮ ਸੁਜਾਤਾ ਚਾਵਲਾ ਪ੍ਰਧਾਨ ਨਗਰ ਕੌਂਸਲ ਨਾਭਾ ਤੇ ਸਾਡੇ ਸਨੀ ਜੀ, ਮਨਿੰਦਰਪਾਲ MC, ਸਾਡੇ ਡਰਾਈਵਰ ਸਾਹਿਬਾਨ। ਭਾਜੀ, ਕੀ ਨਾਮ ਆ ਤੁਹਾਡਾ?
ਹਰਦੀਪ ਸਿੰਘ ਹੈ।
ਹਰਦੀਪ ਸਿੰਘ, ਤੁਹਾਡੀ ਡਿਊਟੀ ਚੱਲ ਰਹੀ ਹੈ?
ਜੀ।
ਕਿੰਨੇ ਵਜੇ ਸ਼ੁਰੂ ਹੋਈ?
4 ਵਜੇ।
ਓਕੇ ਸਰ, ਕਿ ਸਵੇਰੇ ਕਿੰਨੇ ਵਜੇ ਤੱਕ?
8 ਵਜੇ ਤੱਕ।
ਡਨ ਜੀ। ਫਾਇਰ ਬ੍ਰਿਗੇਡ ਦੀ ਅਚਨਚੇਤ ਜਿਹੜੀ ਹੈ ਉਹ ਚੈਕਿੰਗ ਕੀਤੀ ਹੈ ਕਿਉਂਕਿ ਲੋਕਾਂ ਵੱਲੋਂ ਕਾਫੀ ਲਾਂਭੇ ਆ ਰਹੇ ਸੀ। ਸਰਦਾਰ ਜੀ, ਤੁਹਾਡਾ ਕੀ ਨਾਮ ਹੈ?
ਲਵਪ੍ਰੀਤ ਸਿੰਘ ਜੀ।
ਤੇ ਪ੍ਰਧਾਨ ਜੀ ਤੁਹਾਡਾ?
ਪ੍ਰਵੀਨ ਕੁਮਾਰ।
ਪ੍ਰਵੀਨ ਜੀ, ਤੁਹਾਡਾ ਸਰ?
ਗੁਰਤੇਜ ਸਿੰਘ ਜੀ।
ਤੇ ਗੁਰਤੇਜ ਸਿੰਘ ਜੀ।
ਤੁਹਾਡੀਆਂ ਡਿਊਟੀਆਂ ਸ਼ੁਰੂ ਹੋਈਆਂ ਨੇ?
4 ਵਜੇ।
ਓਕੇ ਜੀ।
ਤੁਹਾਡੀ 4 ਵਜੇ?
ਤੇ ਕਿਹਨਾਂ ਦੀ ਡਿਊਟੀ 12 ਵਜੇ ਸ਼ੁਰੂ ਹੋਣੀ ਸੀ ਹੁਣ?
ਤੁਹਾਡੀ?
ਜਰਨੈਲ ਸਿੰਘ ਦੀ ਹੈ ਜੀ।
ਜਰਨੈਲ ਸਿੰਘ ਦੀ 12 ਵਜੇ ਡਿਊਟੀ ਸ਼ੁਰੂ ਹੋਣੀ ਸੀ, ਪਰ ਉਹ ਨਹੀਂ ਪਹੁੰਚੇ ਜੀ।
ਹਾਂਜੀ।
ਤੇ ਉਹਨਾਂ ਦੀ ਫਿਰ ਹਾਜ਼ਰੀ ਕਿਹਨੇ ਲਾਈ ਹੈ ਜੀ?
ਹਾਜ਼ਰੀ ਲੱਗੀ ਹੋਈ ਹੈ ਜੀ।
ਹੈ ਜੀ?
ਹਾਜ਼ਰੀ ਲੱਗੀ ਹੋਈ ਹੈ ਸਰ।
ਕਿੱਥੇ ਲੱਗੀ ਹੋਈ ਜੀ?
ਹਾਜ਼ਰੀ ਕਿੱਥੇ ਲੱਗੀ ਹੋਈ ਹੈ?
ਨਾਮ ਲਿਖਿਆ ਜੀ, ਉਹ ਪਹੁੰਚਿਆ।
ਉਹ ਤਾਂ ਨਾਂ ਹੀ ਲਿਖਿਆ ਹੁੰਦਾ ਜੀ, ਮਤਲਬ ਸਾਡਾ।
ਨਹੀਂ, ਉਹਦੀ ਹਾਜ਼ਰੀ ਕਿਹਨੇ ਪਾਈ ਹੈ ਜੀ?
ਹਾਜ਼ਰੀ ਤਾਂ ਉਹਦੀ ਲੱਗੀ ਨਹੀਂ ਹੋਈ, ਹਾਜ਼ਰੀ ਤਾਂ ਤੁਹਾਡੀ ਆਹ ਲੱਗੀ ਹੋਈ ਹੈ।
ਨਹੀਂ, ਆਹ ਦੇਖੋ, ਆਹ ਪਾਈ ਹੋਈ।
ਸਾਈਨ ਹੋਏ ਹੋਏ ਨੇ।
ਇਹ ਹਾਜ਼ਰੀ ਕਿਹਨੇ ਪਾਈ ਹੈ ਸਰ ਉਹਦੀ? ਨਹੀਂ ਸਰ, ਜਰਨੈਲ ਸਿੰਘ ਦੀ ਹਾਜ਼ਰੀ ਕਿਹਨੇ ਪਾਈ ਆ?
ਪਾਈ ਆ ਸਰ ਇਹ ਤਾਂ।
ਉਹ ਕਿਉਂ ਸਰ?
ਅੱਗੇ ਹੀ ਪਾਉਂਦੇ ਆ ਸਰ, ਉਹਦੇ ਕਰਕੇ ਅਸੀਂ ਪਾਤੀ।
ਹੈ ਸਰ?
ਪਹਿਲਾਂ ਹੀ ਪਾਈ ਹੈ ਜੀ, ਮਤਲਬ ਹਾਜ਼ਰੀ ਸੀ।
ਨਹੀਂ, ਜਰਨੈਲ ਸਿੰਘ ਦੀ ਹਾਜ਼ਰੀ ਭਾਜੀ ਤੁਸੀਂ ਕਿਵੇਂ ਲਾ ਰਹੇ ਹੋ?
ਨਹੀਂ, ਇਦਾਂ ਮਤਲਬ ਕੋਈ ਵੀ ਸ਼ਿਫਟ ਆ, ਤੁਸੀਂ ਕਦੇ ਵੀ ਚੈੱਕ ਕਰ ਲਓ, ਜਿਹੜੀ ਰਾਤ ਦੀ ਸ਼ਿਫਟ ਹੁੰਦੀ ਆ, ਸਾਰੇ ਇਦਾਂ ਹੀ ਪਾਉਂਦੇ।
ਨਹੀਂ ਨਹੀਂ ਸਰ, ਇਹ ਲਾਅ ਮੁਤਾਬਕ ਸਹੀ ਹੈ?
ਨਹੀਂ, ਉਹ ਹੈਗਾ ਗਲਤ ਹੈ ਜੀ, ਬਿਲਕੁਲ।
ਨਹੀਂ, ਫਿਰ ਜੇ ਗਲਤ ਹੈ, ਫਿਰ ਤੁਸੀਂ ਡਿਊਟੀ ਕਿਵੇਂ ਲਾ ਰਹੇ ਹੋ ਜੀ ਉਹਦੀ? ਉਹ ਗੈਰ ਹਾਜ਼ਰ ਹੈ ਤੇ ਤੁਸੀਂ ਉਹਦੀ ਹਾਜ਼ਰੀ ਪਾ ਰਹੇ ਹੋ। ਬਾਈ ਚਾਂਸ ਰੱਬ ਨਾ ਕਰੇ ਕੋਈ ਇੱਥੇ ਇਨਸੀਡੈਂਟ ਹੋ ਜੇ, ਕਿਸੇ ਤਰੀਕੇ ਦਾ ਕੁਝ ਹੋ ਜੇ, ਉਹਦੇ ਨਾਲ ਹੀ ਕਿੱਥੇ ਹੋ ਜੇ, ਹਾਜ਼ਰੀ ਉਰੇ ਪਈ ਹੋਈ ਹੈ ਭਾਜੀ।
ਉਹਦੇ ਨਾਲ ਹੀ ਹੋ ਜੇ ਜਾਂ ਉਹ
ਬਿਲਕੁਲ।
ਜੇ ਬਾਈ ਚਾਂਸ ਉਹ ਮਰਡਰ ਕਰਕੇ ਇੱਥੇ ਆ ਕੇ ਬਹਿ ਜੇ, ਤੁਹਾਡੀ ਹਾਜ਼ਰੀ ਤਾਂ ਪੈ ਗਈ, ਉਹਦੀ ਹਾਜ਼ਰੀ ਪਈ ਹੋਈ ਹੈ। ਅਗਲਾ ਤਾਂ ਸ਼ੋਅ ਕਰੂ ਮੈਂ ਤਾਂ ਇੱਥੇ ਹਾਜ਼ਰ ਸੀਗਾ।
ਕੱਲ ਨੂੰ ਉੱਥੇ ਕੋਈ ਕ੍ਰਾਈਮ ਕਰਿਆ ਹੋਵੇ ਉੱਥੇ ਉਹ।
ਉਹ ਮਰਡਰ ਕਰਦੇ। ਕ੍ਰਾਈਮ ਕਰਦੇ, ਮਰਡਰ ਨਹੀਂ ਜੋ।
ਤੁਸੀਂ ਗੈਰ ਹਾਜ਼ਰੀ ਪਾ ਰਹੇ ਹੋ ਉਹਦੇ।
ਤੁਸੀਂ ਹਾਜ਼ਰੀ ਪਾ ਰਹੇ ਹੋ, ਸੌਰੀ, ਤੁਸੀਂ ਹਾਜ਼ਰੀ ਪਾ ਰਹੇ ਹੋ।
ਇਹ ਤੁਸੀਂ ਬੜੇ ਸ਼ੌਕ ਨਾਲ ਕਹਿ ਰਹੇ ਹੋ ਵੀ ਜੇ ਅਸੀਂ ਇਹ ਕੰਮ ਕਰਦੇ ਹਾਂ, ਜੇ ਕੰਮ ਗਲਤ ਹੁੰਦਾ ਆ ਰਿਹਾ ਤਾਂ ਹਮੇਸ਼ਾ ਹੀ ਹੁੰਦਾ ਹੋਊਗਾ।
ਨਹੀਂ, ਉਹਦੀ ਹਾਜ਼ਰੀ ਇਹ ਸਾਈਨ ਕਰ ਰਹੇ।
ਬਿਲਕੁਲ ਗਲਤ ਕੰਮ ਹੈ, ਤੁਸੀਂ ਇਹ ਕਿਵੇਂ ਕਰ ਸਕਦੇ ਹੋ?
ਚਲੋ ਜੀ, ਗਾਹਾਂ ਨਹੀਂ ਪਾਉਂਦੀ, ਧਿਆਨ।
12 ਵਜੇ ਸ਼ਿਫਟ ਸ਼ੁਰੂ ਹੋ ਗਈ ਤਾਂ ਉਹ ਪਹੁੰਚੇ ਹੀ ਨਹੀਂ।
ਨਹੀਂ ਨਹੀਂ, ਚਲੋ ਉਹ ਤਾਂ ਅਸੀਂ ਦੇਖ ਚਲੋ ਠੀਕ ਹੈ ਜੀ।
ਕੋਈ ਵੀ ਕ੍ਰਾਈਮ ਕਰਦੇ, ਕਿਤੇ ਵੀ ਕਰਦੇ।
ਜੀ।